ਗੱਲ ਕਰਾਂਗੇ ਅਸੀਂ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੂੰ ਲੈ ਕੇ, ਜਿਨ੍ਹਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਰੋਡ ਸ਼ੋਅ ਕੀਤਾ, ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਨਿਸ਼ਾਨੇ ਤੇ ਲਿਆ। ਉੱਥੇ ਜੇਕਰ ਗੱਲ ਕੀਤੀ ਜਾਵੇ ਭਾਜਪਾ ਦੀ, ਤਾਂ ਭਾਜਪਾ ਤੇ ਖੂਬ ਤੰਜ ਕਸੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਅਰਵਿੰਦ ਕੇਜਰੀਵਾਲ ਦੇ ਉੱਤੇ ਝੂਠਾ ਕੇਸ ਪਾ ਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਜਲਦ ਹੀ ਰਿਹਾ ਹੋ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਵੀ ਖੂਬ ਤੰਜ ਕਸੇ ਨੇ। ਉਹਨਾਂ ਕਿਹਾ ਕਿ ਵੋਟਾਂ ਲੈ ਕੇ ਜਿੱਤ ਹਾਸਲ ਕੀਤੀ, ਪਰ ਆਖਿਰ ਉਹਨਾਂ ਨੇ ਜਿੱਤ ਹਾਸਲ ਕਰਨ ਤੋਂ ਬਾਅਦ ਕਿਹੜੇ ਕੰਮ ਕੀਤੇ ਨੇ? ਇਸ ਤੋਂ ਇਲਾਵਾ ਲਾਲਜੀਤ ਸਿੰਘ ਭੁੱਲਰ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਬਾਬੇ ਨਾਨਕ ਦੀ ਧਰਤੀ ਆ, ਬੜੀ ਕਰਮਾਂ ਭਾਗਾਂ ਵਾਲੀ ਧਰਤੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਅੱਜ ਮੈਂ ਆਪਦੇ ਵੱਡੇ ਭਰਾ ਅਰਜਨ ਅਵਾਰਡੀ ਹਲਕਾ ਇੰਚਾਰਜ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਘਰ ਘਰ, ਦੁਕਾਨ ਦੁਕਾਨ ਤੇ ਜਾ ਕੇ ਲੋਕਾਂ ਨੂੰ ਅਪੀਲ ਕਰ ਰਹੇ ਆ। ਭੈਣਾਂ ਭਰਾਵਾਂ ਦੇ ਵਿੱਚ ਉਤਸ਼ਾਹ ਵੀ ਆ। ਦੁਕਾਨਦਾਰ ਆਪ ਸਾਡੇ ਨਾਲ ਚੱਲ ਕੇ ਗਾਂਹ ਅਗਲੀਆਂ ਦੁਕਾਨਾਂ ਤੇ ਵੋਟ ਅਪੀਲ ਕਰ ਰਹੇ ਆ। ਲੋਕ ਆਪ ਕਹਿੰਦੇ ਆ ਵੀ ਪਹਿਲੀ ਵਾਰ ਕੋਈ ਸਰਕਾਰ ਬਣੀ ਆ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੰਦੀ ਆ ਤੇ ਲੋਕਾਂ ਦੀ ਆਪਣੀ ਸਰਕਾਰ ਆ। ਸਾਨੂੰ ਇਸ ਸਰਕਾਰ ਦੇ ਵਿੱਚ ਇੱਕ ਤੇ ਇਹ ਮਾਣ ਹੋ ਗਿਆ ਵੀ ਜੇ ਕੋਈ ਧੱਕਾ ਹੁੰਦਾ, ਉਹਦੇ 'ਚ ਸਾਨੂੰ ਨਿਆਂ ਮਿਲਦਾ, ਸਾਡੀ ਆਵਾਜ਼ ਜਿਹੜੀ ਆ ਉੱਪਰ ਤੱਕ ਜਾਂਦੀ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਦੁਕਾਨਦਾਰ, ਕਿਸਾਨ, ਵਪਾਰੀ ਹਰੇਕ ਨਾਲ ਧੱਕਾ ਹੁੰਦਾ ਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਲੋਕ ਆਪ ਜਿਹੜੇ ਅਕਾਲੀ ਕਾਂਗਰਸੀ ਆ, ਉਹ ਵੀ ਇੱਥੇ ਮਿਲਦੇ ਆ, ਉਹ ਖੁਦ ਕਹਿੰਦੇ ਆ ਕਿ ਚੰਗਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ ਆ। ਜੇ ਅਕਾਲੀ ਦਲ ਕਾਂਗਰਸ ਦੀ ਸਰਕਾਰ ਬਣਦੀ ਤੇ ਸਾਨੂੰ ਭਾਵੇਂ ਅਕਾਲੀ ਦਲ ਨਾ ਸੀ ਅਸੀਂ ਤੇ ਸਾਡੇ ਲੀਡਰ ਸਾਡੇ ਤੇ ਹੀ ਪਰਚੇ ਕਰਾ ਦਿੰਦੇ। ਕਾਂਗਰਸੀ ਆਪ ਮੰਨਦੇ ਆ ਵੀ ਸਾਡੇ ਲੀਡਰ ਸਾਡੇ ਜੇ ਭਾਵੇਂ ਅਸੀਂ ਬਠਿੰਡੇ ਬੈਠੇ ਹੋਣਾ ਤੇ ਪਰਚਾ ਸੁਲਤਾਨਪੁਰ ਲੋਧੀ ਹੋ ਜਾਣਾ, ਬੈਠੇ ਚੰਡੀਗੜ੍ਹ ਹੋਣਾ ਤੇ ਪਰਚਾ ਕਪੂਰਥਲੇ ਹੋ ਜਾਣਾ। ਲੋਕਾਂ ਨੂੰ ਪਰਚਿਆਂ ਤੋਂ ਨਿਜਾਤ ਮਿਲੀ ਆ, ਲੋਕਾਂ ਨੂੰ ਆਪਦੀ ਸਰਕਾਰ ਆਪਣਾ ਅਪਣੱਤ ਮਿਲੀ ਆ। ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਜਿੰਨੇ ਵੀ ਮੰਤਰੀ ਆ, ਸਾਡੇ ਜਿੰਨੇ ਵੀ ਐਮਐਲਏ ਆ, ਉਹਨਾਂ ਨੂੰ ਭਾਵੇਂ ਕੋਈ ਰਸਤੇ 'ਚ ਖੜਿਆ ਛੋਟੀ ਉਮਰ ਦਾ ਬੱਚਾ ਤੇ ਭਾਵੇਂ ਕੋਈ ਬਜ਼ੁਰਗ ਹੱਥ ਦੇ ਦੇ ਤੇ ਇਹ ਕਵੇ ਨਾ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਨਹੀਂ ਤੇ ਪਹਿਲੇ ਤੇ ਜੇ ਕੋਈ ਕਿਸੇ ਨੂੰ ਹੱਥ ਦਿੰਦਾ ਉੱਤੇ ਪਰਚਾ ਦਰਜ ਕਰਾ ਦਿੰਦੇ। ਲੋਕਾਂ ਦੀ ਗੱਲ ਸੁਣੀ ਵੀ ਜਾਂਦੀ ਹੈ ਤੇ ਗੱਲ ਹੱਲ ਵੀ ਹੁੰਦੀ ਹੈ। ਇੱਥੋਂ ਤੱਕ ਕਿ ਨੌਜਵਾਨ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੱਫੀਆਂ ਪਾ ਕੇ ਆਪਦਾ ਬਾਈ ਕਹਿੰਦੇ ਆ। ਨਹੀਂ ਤੇ ਮੁੱਖ ਮੰਤਰੀ ਦਾ ਤੇ ਲੋਕਾਂ ਦਾ ਬੜੀ ਦੂਰ ਦਾ ਦਾਇਰਾ ਬਣਿਆ ਹੁੰਦਾ ਸੀ, ਬੜੀ ਦੂਰ ਰੱਖਿਆ ਜਾਂਦਾ ਸੀ ਲੋਕਾਂ ਨੂੰ। ਇੱਕ ਵੱਡੀ ਸਿਕਿਉਰਿਟੀ ਜਿੱਥੇ ਕਿ ਪੁਲਿਸ ਵਾਲੇ ਲੋਕਾਂ ਨੂੰ ਧੱਕੇ ਮਾਰਦੇ ਹੀ ਦਿਖਦੇ ਹੁੰਦੇ ਸੀ। ਹੁਣ ਮੁੱਖ ਮੰਤਰੀ ਸਾਹਿਬ ਲੋਕਾਂ ਨਾਲ ਜੱਫੀਆਂ ਪਾਉਂਦੇ, ਲੋਕ ਆਪਦਾ ਬਾਈ ਕਹਿੰਦੇ ਆ। ਸਰਕਾਰ ਦੇ ਵਿੱਚ ਬੜਾ ਫਰਕ ਆਇਆ। ਲੋਕ ਵਾਰ-ਵਾਰ ਸਰਕਾਰ ਨੂੰ ਵੋਟਾਂ ਪਾਉਣਗੇ, ਮਾਨ ਸਰਕਾਰ ਨੂੰ ਵਾਰ-ਵਾਰ ਰਿਪੀਟ ਕਰਨਗੇ। ਲੋਕ ਪਹਿਲਾਂ ਬਾਈ ਜਿਤਾਈ ਲੋਕਾਂ ਨੇ, ਹੁਣ ਚੌਵੀ ਜਿਤਾਉਣਗੇ, ਮੁੜ ਕੇ ਸਤਾਈ ਵੀ ਜਿਤਾਉਣਗੇ, ਫਿਰ ਬੱਤੀ ਵੀ ਜਿਤਾਉਣਗੇ।
ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ ਲੈ ਕੇ ਸੁਪਰੀਮ ਕੋਰਟ ਦਾ ਸਕਾਰਾਤਮਕ ਰੁਖ ਦਿਖ ਰਿਹਾ ਹੈ, ਤੁਹਾਡੀ ਕੀ ਰਾਏ ਹੈ?
ਦੇਖੋ, ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਿਆ, ਜੇਲ੍ਹ 'ਚ ਬੰਦ ਕੀਤਾ, ਇਹ ਨਜਾਇਜ਼ ਕੀਤਾ। ਕੋਈ ਆਰਟੀਜੀਐਸ ਨਹੀਂ ਹੋਈ, ਕੋਈ ਪੈਸਾ ਨਹੀਂ ਲੱਭਾ, ਕੋਈ ਲੋਕਰ 'ਚੋਂ ਕੁਝ ਨਹੀਂ ਲੱਭਾ, ਕੋਈ ਪ੍ਰੂਫ ਨਹੀਂ ਲੱਭਾ। ਇੱਕ ਉਹ ਬੰਦੇ ਦੀ ਗਵਾਹੀ ਲੈ ਲਈ ਆ ਜਿਹੜਾ ਬੰਦਾ ਕੁਝ ਮਹੀਨੇ ਪਹਿਲਾਂ ਬੀਜੇਪੀ ਦੀ ਜਿਹੜੀ ਪਾਰਟੀ ਦਾ ਅਕਾਊਂਟ ਆ ਉਹਦੇ 'ਚ ਪਚਵੰਜਾ ਕਰੋੜ ਰੁਪਏ ਫੰਡਿੰਗ ਕਰ ਰਿਹਾ, ਉਸੇ ਬੰਦੇ ਨੂੰ ਮੁੜ ਕੇ ਗਵਾਹ ਬਣਾ ਲਿਆ। ਇਹ ਤੇ ਬੀਜੇਪੀ ਦੀ ਸੋਚੀ ਸਮਝੀ ਸਾਜ਼ਿਸ਼ ਆ, ਬਣੀ ਬਣਾਈ ਕਹਾਣੀ ਆ, ਲੋਕ ਵੀ ਸਾਰਾ ਕੁਝ ਸਮਝਦੇ ਆ। ਕੇਜਰੀਵਾਲ ਸਾਹਿਬ ਵੀ ਜਲਦ ਬਾਹਰ ਹੋਣਗੇ, ਪਰ ਜਿਹੜਾ ਧੱਕਾ ਕੇਜਰੀਵਾਲ ਸਾਹਿਬ ਨਾਲ ਨਰਿੰਦਰ ਮੋਦੀ, ਅਮਿਤ ਸ਼ਾਹ, ਬੀਜੇਪੀ ਸਰਕਾਰ ਨੇ ਕੀਤਾ, ਉਹਦਾ ਜਵਾਬ ਲੋਕ ਦੇ ਰਹੇ ਆ, ਕਿਉਂਕਿ ਵੱਖ-ਵੱਖ ਸਟੇਟਾਂ ਦੇ ਵਿੱਚ ਅੱਡ-ਅੱਡ ਦੌਰਾਂ ਦੇ ਵਿੱਚ ਵੋਟਾਂ ਹੋ ਰਹੀਆਂ ਤੇ ਲੋਕ ਇੰਡੀਆ ਅਲਾਇੰਸ ਦੇ ਉਮੀਦਵਾਰਾਂ, ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾ ਰਹੇ, ਇੰਡੀਆ ਅਲਾਇੰਸ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਰਹੇ ਆ। ਵੱਡਾ ਫਤਵਾ ਮਿਲੇਗਾ। ਪੰਜ ਸੌ ਤਰਤਾਲੀ ਚੋਂ ਸਾਢੇ ਚਾਰ ਸੌ ਤੋਂ ਵੱਧ ਸੀਟਾਂ ਲੋਕ ਜਿਤਾ ਕੇ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣਗੇ। ਸਾਡੇ ਪੰਜਾਬ ਦੇ ਰੂਰਲ ਡਿਵੈਲਪਮੈਂਟ ਦਾ ਅੱਠ ਹਜ਼ਾਰ ਕਰੋੜ, ਨੈਸ਼ਨਲ ਹੈਲਥ ਮਿਸ਼ਨ ਦੇ ਹਸਪਤਾਲਾਂ ਦੇ ਪੈਸੇ, ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਇਹਨਾਂ ਬੰਦ ਕੀਤੀਆਂ। ਸਾਡੀ ਚੰਡੀਗੜ੍ਹ ਦੇ ਵਿੱਚ ਜਿਹੜੀ ਭਰਤੀ ਆ ਸੱਠ ਚਾਲੀ ਦੇ ਅਨੁਪਾਤ ਨਾਲ ਹੁੰਦੀ, ਚਾਲੀ ਪਰਸੈਂਟ ਬੱਚੇ ਸਾਡੇ ਪੰਜਾਬ ਦੇ, ਹਰਿਆਣੇ ਤੇ ਚੰਡੀਗੜ੍ਹ ਦੇ ਸੱਠ ਪਰਸੈਂਟ ਕੀਤੇ ਜਾਂਦੇ, ਉਹ ਚਾਲੀ ਪਰਸੈਂਟ ਸਾਡੀ ਪੰਜਾਬ ਦੀ ਭਰਤੀ ਉਹ ਵੀ ਬੀਜੇਪੀ ਖਾ ਗਈ। ਜਿਹੜੇ ਸਾਡੇ ਹੱਕ ਬੰਦ ਕੀਤੇ ਆ, ਇੰਡੀਆ ਅਲਾਇੰਸ ਦੀ ਸਰਕਾਰ ਆਉਣ ਤੇ ਉਹ ਸਾਰੇ ਹੱਕ ਵਾਪਸ ਪੰਜਾਬ ਨੂੰ ਦਵਾਵਾਂਗੇ।
ਸੁਲਤਾਨਪੁਰ ਵਿੱਚ ਆਜ਼ਾਦ ਵਿਧਾਇਕ ਨੇ ਕੁਲਦੀਪ ਜੀਰਾ ਨੂੰ ਸਮਰਥਨ ਦਿੱਤਾ ਹੈ, ਕਿਵੇਂ ਦੇ?
ਦੇਖੋ, ਜਿਹੜੇ ਆਜ਼ਾਦ ਵਿਧਾਇਕ ਨੇ ਉਹ ਰਾਣਾ ਗੁਰਜੀਤ ਸਿੰਘ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਸਿੰਘ, ਵੇਖੋ ਉਹ ਤਾਂ ਪਹਿਲਾਂ ਹੀ ਕਾਂਗਰਸੀ, ਉਹ ਤੇ ਸਿਰਫ ਉਹਨਾਂ ਨੂੰ ਕਾਂਗਰਸ ਪਾਰਟੀ ਟਿਕਟ ਨਹੀਂ ਦਿੱਤੀ, ਉਹਨਾਂ ਆਜ਼ਾਦ ਤੌਰ ਤੇ ਚੋਣ ਲੜੀ ਆ। ਉਹਨਾਂ ਦੇ ਪਿਤਾ ਜੀ ਵੀ ਕਾਂਗਰਸੀ, ਉਹ ਵੀ ਕਾਂਗਰਸੀ, ਪਰਿਵਾਰ ਹੀ ਕਾਂਗਰਸੀ, ਉਹਨਾਂ ਦੇ ਕਾਂਗਰਸ ਨੂੰ ਮਹਿੱਤ ਨਹੀਂ। ਤੇ ਇਹ ਤੇ ਵੇਖੋ ਸੁਲਤਾਨਪੁਰ ਲੋਧੀ ਦੇ ਲੋਕ ਫੈਸਲਾ ਕਰਨ, ਸੱਚ ਦੀ ਤੇ ਝੂਠ ਦੀ ਲੜਾਈ ਆ। ਲੋਕ ਸੱਚ ਨੂੰ ਜਿਤਾਉਣਗੇ, ਝੂਠ ਨੂੰ ਹਰਾਉਣਗੇ। ਆਮ ਆਦਮੀ ਪਾਰਟੀ ਜੋ ਕਹਿੰਦੀ ਉਹ ਕਰਦੀ ਆ। ਲੋਕ ਇਹ ਮੰਨਦੇ ਆ ਵੀ ਵਾਕਈ ਆਮ ਆਦਮੀ ਪਾਰਟੀ ਦੇ ਲੀਡਰ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੋ ਕਹਿੰਦੇ ਉਹ ਕਰਦੇ ਆ, ਸੱਚ ਦੇ ਰਾਹ ਤੇ ਚੱਲਦੇ ਆ। ਵਿਰੋਧੀ ਤੇ ਰਵਾਇਤੀ ਪਾਰਟੀਆਂ ਜੋ ਕਹਿੰਦੀਆਂ ਉਹਦੇ ਚੋਂ ਇੱਕ ਵਾਅਦਾ ਵੀ ਪੂਰਾ ਨਹੀਂ ਕਰਦੀਆਂ। ਚੋਣ ਮੈਨੀਫੈਸਟੋ ਚੋਣਾਂ ਦੇ ਵੇਲੇ ਪੂਰਾ ਪਰਚੱਟੂ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਜਦੋਂ ਜਿੱਤ ਜਾਂਦੇ ਆ ਮੁੜ ਕੇ ਕਹਿੰਦੇ ਤੇ ਸਾਡਾ ਸਿਆਸੀ ਸਟੰਟ ਹੈ। ਆਮ ਆਦਮੀ ਪਾਰਟੀ ਨੇ ਜੋ ਕਿਹਾ ਉਹ ਕੀਤਾ। ਬੀਬੀਆਂ ਦਾ ਜਿਹੜਾ ਇੱਕ ਹਜ਼ਾਰ ਆ ਉਹ ਵੀ ਐਮਪੀ ਇਲੈਕਸ਼ਨ ਤੋਂ ਕੁਝ ਸਮੇਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿ ਤਾ ਵੀ ਅਸੀਂ ਜਲਦੀ ਦੇਵਾਂਗੇ। ਜੋ ਕਿਹਾ ਉਹ ਕੀਤਾ। ਸਤਾਈ ਵਾਲੀ ਵੋਟ ਫੇਰ ਮੰਗਣ ਆਵਾਂਗੇ ਜੇ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ, ਬੀਬੀਆਂ ਦਾ ਇੱਕ ਹਜ਼ਾਰ ਦੇ ਕੇ ਸਾਰੇ ਕੰਮ ਕਰਕੇ ਫੇਰ ਆਵਾਂਗੇ।
ਆਖਰੀ ਸਵਾਲ ਹੈ ਜੀ, ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਪੰਥਕ ਸੋਚ ਵਾਲੇ ਨੌਜਵਾਨ ਕਾਫੀ ਉਤਸ਼ਾਹਤ ਨਜ਼ਰ ਆ ਰਹੇ ਨੇ, ਕਿਵੇਂ ਦੇ?
ਦੇਖੋ, ਲੋਕਤੰਤਰ ਆ, ਕੋਈ ਵੀ ਵਿਅਕਤੀ ਇਲੈਕਸ਼ਨ ਲੜ ਸਕਦਾ, ਸਾਬਕਾ ਅਧਿਕਾਰੀ, ਕੋਈ ਪਲੇਅਰ ਉਹ ਲੜ ਸਕਦਾ, ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ, ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਤੇ ਇਸੇ ਤਰ੍ਹਾਂ ਹੀ ਕੋਈ ਵੀ ਆਜ਼ਾਦ ਬੰਦਾ ਖਲੋ ਸਕਦਾ। ਪਰ ਲੋਕਾਂ ਨੇ ਇਹ ਵੇਖਣਾ ਵੀ ਦੋ ਸਾਲ ਪਹਿਲਾਂ ਕਿੰਨੇ ਕੰਮ ਕੀਤੇ ਤੇ ਗਾਂਹ ਤਿੰਨ ਸਾਲ ਜੇ ਜਿਹਦੀ ਸਰਕਾਰ ਪਈ ਆ, ਕੰਮ ਉਹਨੇ ਕਰਨੇ ਆ। ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਪਤਾ ਜੇ ਕੋਈ ਸੜਕਾਂ ਬਣਨੀਆਂ, ਪਿੰਡਾਂ ਨੂੰ ਜਾਂਦੇ, ਖੇਤਾਂ ਨੂੰ ਜਾਂਦੇ ਰਸਤੇ ਬਣਨੇ ਆ, ਜਾਂ ਕੋਈ ਮੰਡੀਆਂ ਬਣਨੀਆਂ, ਮੰਡੀਆਂ ਦੇ ਸ਼ੈੱਡ ਬਣਨੇ ਆ, ਕੋਈ ਵੀ ਸਰਕਾਰੀ ਬਿਲਡਿੰਗ, ਹਸਪੀਟਲ, ਸਕੂਲ ਬਣਨਾ ਆ, ਸਕੂਲਾਂ 'ਚ ਟੀਚਰਾਂ ਦੀ ਭਰਤੀ ਹੋਣੀ ਆ, ਡਾਕਟਰਾਂ ਦੀ ਹਸਪੀਟਲਾਂ 'ਚ ਭਰਤੀ ਹੋਣੀ ਆ, ਉਹ ਕੰਮ ਆਮ ਆਦਮੀ ਪਾਰਟੀ ਜਿਹਦੀ ਸਰਕਾਰ ਉਹੀ ਕਰ ਸਕਦੀ। ਲੋਕ ਬੜੇ ਸਿਆਣੇ ਆ, ਲੋਕ ਕੰਮਾਂ ਨੂੰ ਪਹਿਲ ਦੇਣਗੇ, ਲੋਕ ਐਡੇ ਲਾਈ ਲੱਗ ਨਹੀਂਗੇ। ਇਹ ਅਠਾਸੀ ਉਨਾਨਵੇਂ ਵਾਲਾ ਦੌਰ ਜਿਹੜਾ ਉਹ ਗਿਆ। ਬਾਕੀ ਜੇ ਅਠਾਸੀ ਉਨਾਨਵੇਂ 'ਚ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਜਿਤਾਇਆ ਤੇ ਉਹਨਾਂ ਕੀ ਕਰਤਾ? ਉਹਨਾਂ ਸਿਰਫ ਜਿੱਤ ਕੇ ਤੇ ਉੱਥੇ ਪਾਰਲੀਮੈਂਟ 'ਚ ਜਾ ਕੇ ਸਿਰਫ ਸਮੋਸੇ ਤੇ ਆਪਣਾ ਕੋਲਡ ਡਰਿੰਕ ਹੀ ਪੀਤੇ ਆ, ਕੋਈ ਮਸਲਾ ਹੱਲ ਥੋੜਾ ਕਰਾਇਆ। ਉਸੇ ਤਰ੍ਹਾਂ ਲੋਕਾਂ ਨੂੰ ਪਤਾ ਜਿਹਦੀ ਸਰਕਾਰ ਹੈ ਉਹਦੇ ਐਮਪੀ ਬਣਨਗੇ ਤੇ ਸਰਕਾਰ ਜਿਹੜੀ ਵਿਕਾਸ ਉਹ ਡਬਲ ਤੋਂ ਟ੍ਰਿਪਲ, ਟ੍ਰਿਪਲ ਤੋਂ ਪੰਜ ਗੁਣਾ, ਸੱਤ ਗੁਣਾ ਕਰਾਊ। ਧੰਨਵਾਦ।